ਬੱਚਿਆਂ ਵਾਂਗੂ ਪਾਲੀ ਦੀ ਹੈ। ਕਿਸਾਨ ਦੇ ਪਹਿਲਾਂ ਹੀ ਪੱਲੇ ਕੁਛ ਨਹੀਂ ਸਰਕਾਰਾਂ ਛੱਡਿਆ ਜੀ। ਤਾਂ ਆਹ ਵੇਖੋ, 5 ਏਕੜ ਦੇ ਕਰੀਬ ਹੈ ਜਿਹੜੀ ਕਣਕ ਸਾਰੀ ਖਰਾਬ ਕਰਤੀ ਇਹਨਾਂ ਜੀ।
ਇਹਨਾਂ ਫਸਲਾਂ ਦੀ ਖਾਤਰ ਤੇ ਅਸੀਂ ਇੱਥੇ ਖੜੇ ਹਾਂ ਜੀ। ਇਹਨਾਂ ਫਸਲਾਂ ਦੀ ਖਾਤਰ ਹੀ ਅਸੀਂ ਆਪਣੇ ਧਰਨੇ ਲਗਾ ਰਹੇ ਹਾਂ। ਅਸੀਂ ਇਹਨਾਂ ਕੋਲ ਐਮਐਸਪੀ ਮੰਗ ਰਹੇ ਹਾਂ, ਇਸ ਚੀਜ਼ ਦੀ ਤੇ ਐਮਐਸਪੀ ਮੰਗ ਰਹੇ ਹਾਂ। ਤੇ ਦੇਖੋ ਸਾਡੀ ਫਸਲ ਦਾ ਕੀ ਹਾਲ ਕਰਿਆ। ਆਹ ਦੇਖੋ ਜੀ। ਇਹਦੇ ਵਿੱਚੋਂ 25 ਕੁਇੰਟਲ ਦੇ ਕਰੀਬ ਝਾੜ ਸੀਗਾ, ਜਿਹੜਾ ਸਾਨੂੰ 2 ਕੁਇੰਟਲ ਵੀ ਨਹੀਂ ਮਿਲਦੀ ਆਸ ਹੈਗੀ। 50 ਤੋਂ 55 ਹਜ਼ਾਰ ਦੀ ਕਣਕ ਆ ਜੀ ਤੇ 5 ਤੋਂ 7 ਹਜ਼ਾਰ, 10 ਹਜ਼ਾਰ ਦੇ ਕਰੀਬ ਜਿਹੜਾ ਭੂਸਾ ਜਿਹੜਾ ਨਿਕਲਣਾ ਸੀਗਾ ਜੀ, ਸਾਰਾ ਹੀ ਨਸ਼ਟ ਹੋ ਚੁੱਕਿਆ। ਨਾ ਇਹ ਭੂਸਾ ਰਿਹਾ ਤੇ ਨਾ ਚ ਕਣਕ ਰਹੀ ਜੀ। ਕਰਜ਼ਾ ਹੀ ਲਊਗਾ ਜੀ, ਖੁਦਕੁਸ਼ੀਆਂ ਕਰੇਗਾ ਕਿਸਾਨ, ਹੋਰ ਕੀ ਕਰੇਗਾ? ਇਸ ਤੋਂ ਵੱਧ ਹੋਰ ਕੀ ਹੋਏਗਾ ਜੀ?
ਕਿਸਾਨ ਦਾ ਪਹਿਲਾਂ ਹੀ ਬਹੁਤ ਕਰਜ਼ੇ 'ਚ ਆਇਆ ਜੀ, ਫਸਿਆ ਜੀ। ਕਿਸਾਨ ਦੇ ਤਾਂ ਪਹਿਲਾਂ ਹੀ ਕੁਝ ਨਹੀਂ ਪੱਲੇ ਰਿਹਾ, ਸਰਕਾਰਾਂ ਛੱਡਿਆ ਜੀ।
ਤਾਂ ਲਗਾਤਾਰ ਅਸੀਂ ਖਨੌਰੀ ਬਾਰਡਰ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਗੱਲ ਕਰੀਏ ਬੀਤੇ ਕੱਲ੍ਹ ਦੀ ਤਾਂ ਬੜਾ ਗਮਗੀਨ ਮਾਹੌਲ ਜਿਹੜਾ ਬਣ ਗਿਆ ਸੀ, ਜਿੱਥੇ ਇੱਕ ਕਿਸਾਨ ਨੌਜਵਾਨ ਵੀਰ ਦੀ ਸ਼ਹਾਦਤ ਹੋ ਗਈ ਸੀ। ਤਾਂ ਉੱਥੇ ਹੀ ਇਸ ਜਗ੍ਹਾ ਤੇ ਜਿਹੜੀ ਅਸੀਂ ਗੱਲ ਕਰੀਏ ਤਾਂ ਫਸਲਾਂ ਦਾ ਵੀ ਭਾਰੀ ਨੁਕਸਾਨ ਹੋਇਆ। ਕਿਸਾਨ ਮੌਜੂਦ ਨੇ, ਇਹਨਾਂ ਫਸਲਾਂ ਦੇ ਕਰਕੇ ਕਿਸਾਨ ਆਪਣੀ ਜ਼ਮੀਨ ਨੂੰ ਮਾਵਾਂ ਪੁੱਤਾਂ ਵਾਂਗੂ ਪਾਲਦਾ। ਤੇ ਪਰ ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮ, ਕਿਉਂਕਿ ਇੱਕ ਫਸਲ ਹੀ ਹੁੰਦੀ ਹੈ ਕਿਸਾਨ ਦੀ ਸਭ ਕੁਝ।
ਬਿਲਕੁਲ ਜੀ, ਬੱਚਿਆਂ ਵਾਂਗੂ ਪਾਲੀ ਦੀ ਹੈ। ਕਿਸਾਨ ਦੇ ਪਹਿਲਾਂ ਹੀ ਪੱਲੇ ਕੁਛ ਨਹੀਂ ਸਰਕਾਰਾਂ ਛੱਡਿਆ ਜੀ। ਤਾਂ ਆਹ ਵੇਖੋ, 5 ਏਕੜ ਦੇ ਕਰੀਬ ਹੈ ਜਿਹੜੀ ਕਣਕ ਸਾਰੀ ਖਰਾਬ ਕਰਤੀ ਇਹਨਾਂ ਜੀ।
ਇਸ ਦੀ ਭਰਪਾਈ ਕੌਣ ਕਰੇਗਾ ਜੀ?
ਤਾਂ
ਸਰਕਾਰ ਕਰੇਗੀ ਕਿ ਇਹਨਾਂ ਬਿਲਕੁਲ ਜੀ, ਇਹਨਾਂ ਫਸਲਾਂ ਦੀ ਖਾਤਰ
ਇਹਨਾਂ ਫਸਲਾਂ ਨੂੰ ਲੈ ਕੇ ਤਾਂ ਉਰੇ ਧਰਨੇ ਤੱਕ ਲਾਉਣ ਨੂੰ ਮਜਬੂਰ ਹੋ ਗਏ।
ਇਹਨਾਂ ਫਸਲਾਂ ਕਰਕੇ ਆਏ ਆ ਜੀ।
ਤੇ ਅਸੀਂ ਇੱਥੇ ਖੜੇ ਹਾਂ ਜੀ। ਇਹਨਾਂ ਫਸਲਾਂ ਦੀ ਖਾਤਰ ਹੀ ਅਸੀਂ ਆਪਣੇ ਧਰਨੇ ਲਗਾ ਰਹੇ ਹਾਂ। ਅਸੀਂ ਇਹਨਾਂ ਕੋਲ ਐਮਐਸਪੀ ਮੰਗ ਰਹੇ ਹਾਂ, ਇਸ ਚੀਜ਼ ਦੀ ਤੇ ਐਮਐਸਪੀ ਮੰਗ ਰਹੇ ਹਾਂ। ਤੇ ਦੇਖੋ ਸਾਡੀ ਫਸਲ ਦਾ ਕੀ ਹਾਲ ਕਰਿਆ ਜੀ। ਆਹ ਦੇਖੋ ਜੀ, ਆਹ ਵੇਖੋ, ਆਹ ਖਾਣਯੋਗ ਹਾਲਤ ਹੈਗੀ ਜੀ।
ਆਹ ਵੇਖੋ ਸਰ, ਆਹ ਵੇਖੋ, ਵੇਖੋ, ਆਹ ਵੇਖੋ ਜੀ, ਆਹ ਵੇਖੋ ਕੀ
ਜੋ ਕੀ ਵੱਢਾਂਗੇ ਤੇ ਕੀ ਖੱਟਾਂਗੇ ਜੀ?
ਇਹ ਬਿਲਕੁਲ ਹੀ ਖਤਮ ਹੋ ਗਈ।
ਬਿਲਕੁਲ ਜੀ, ਬਿਲਕੁਲ ਹੀ ਖਤਮ ਹੋ ਗਈ ਜੀ।
ਬਿਲਕੁਲ ਖਤਮ।
ਤਕਰੀਬਨ
ਇਹਦੇ ਵਿੱਚੋਂ 25 ਕੁਇੰਟਲ ਦੇ ਕਰੀਬ ਝਾੜ ਸੀਗਾ, ਜਿਹੜਾ ਸਾਨੂੰ 2 ਕੁਇੰਟਲ ਵੀ ਨਹੀਂ ਮਿਲਦੀ ਆਸ ਹੈਗੀ।
ਤਕਰੀਬਨ ਕਿੰਨੇ ਕੁ ਦੀ ਫਸਲ ਹੋਣੀ ਤੁਹਾਡੇ ਹਿਸਾਬ ਨਾਲ?
ਕਿਸਾਨ ਦਾ 50,000 ਦਾ ਕਿੱਲੇ ਇੱਕ ਇੱਕ ਏਕੜ ਆ।
50 ਤੋਂ 55 ਹਜ਼ਾਰ ਦੀ ਕਣਕ ਆ ਜੀ ਤੇ 5 ਤੋਂ 7 ਹਜ਼ਾਰ, 10 ਹਜ਼ਾਰ ਦੇ ਕਰੀਬ ਜਿਹੜਾ ਭੂਸਾ ਜਿਹੜਾ ਨਿਕਲਣਾ ਸੀਗਾ ਜੀ, ਸਾਰਾ ਹੀ ਨਸ਼ਟ ਹੋ ਚੁੱਕਿਆ। ਨਾ ਇਹ ਭੂਸਾ ਰਿਹਾ ਤੇ ਨਾ ਚ ਕਣਕ ਰਹੀ ਜੀ।
ਇੱਕ ਆਮ ਕਿਸਾਨ ਦੀ ਗੱਲ ਕਰੀਏ, ਆਪਾਂ ਕਹਿੰਦੇ ਹਾਂ ਕਿਸਾਨ ਕਰਜ਼ਾਈ ਹੋ ਗਏ ਜੀ, ਕਰਜ਼ਾ ਲਿਆ। ਜੇਕਰ ਕਿਸਾਨ ਦੀ ਫਸਲ ਖਰਾਬ ਹੋ ਗਈ ਤਾਂ ਕਿਸਾਨ ਕਰਜ਼ਾ ਹੀ ਲਊਗਾ।
ਕਰਜ਼ਾ ਹੀ ਲਊਗਾ ਜੀ, ਖੁਦਕੁਸ਼ੀਆਂ ਕਰੇਗਾ ਕਿਸਾਨ, ਹੋਰ ਕੀ ਕਰੇਗਾ?
ਕਰਜ਼ਾ ਲਊਗਾ ਜੀ।
ਇਸ ਤੋਂ ਵੱਧ ਹੋਰ ਕੀ ਹੋਏਗਾ ਜੀ?
ਕਿਸਾਨ ਦਾ ਪਹਿਲਾਂ ਹੀ ਬਹੁਤ ਕਰਜ਼ੇ 'ਚ ਆਇਆ ਜੀ, ਫਸਿਆ ਜੀ। ਕਿਸਾਨ ਦੇ ਤਾਂ ਪਹਿਲਾਂ ਹੀ ਕੁਝ ਨਹੀਂ ਪੱਲੇ ਰਿਹਾ, ਸਰਕਾਰਾਂ ਛੱਡਿਆ ਜੀ। ਜੀ ਜੀ।
ਗਿਆ और क्या है, सारी ਕਣਕ का देखो के हाल कर है जी। अरे जिम्मेदार अगले का के रहेगा पल्ले।
ਹਾਂਜੀ, ਬਹੁਤ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਗਿਆ ਜੀ। ਔਰ 85,000 ਠੇਕਾ ਕਿੱਲੇ ਦਾ, ਕਿੱਥੋਂ ਕੋਈ ਭਰੂ, ਕੀ ਕਰੂ ਵਿਚਾਰਾ?
ਇਹਨਾਂ ਸਰਕਾਰਾਂ ਦੀ ਦੌਲਤ ਹੋਇਆ ਜੀ। ਆ ਸਰਕਾਰਾਂ ਨੇ ਇੱਥੇ ਨਾ ਇਹ ਕੰਮ ਕਰਨ ਤੇ ਨਾ ਕਿਸੇ ਦਾ ਗਰੀਬ ਦਾ ਬੇੜਾ ਗਰਕ ਹੋਵੇ ਜੀ। ਜੀ ਜੀ, ਪੁੱਤ ਮਰਵਾਤਾ ਕਿਸਾਨਾਂ ਦਾ ਜੀ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਸਾਡੇ ਜਿਹੜਾ ਕਿਸਾਨ ਸ਼ਹੀਦ ਹੋਇਆ ਉਹਦਾ ਸਾਨੂੰ ਆਪਣਾ ਬਣਦਾ ਸਨਮਾਨ ਵਗੈਰਾ ਦਿੱਤਾ ਜਾਵੇ ਜੀ, ਤੇ ਸਾਡੀ ਫਸਲ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਇਹ ਜੀ ਸਰਕਾਰਾਂ ਨੇ ਸਾਡੀਆਂ ਫਸਲਾਂ ਤੇ ਨਸਲਾਂ ਦੋਨੋਂ ਚੀਜ਼ਾਂ ਖਤਮ ਕਰਨੀਆਂ ਚਾਹੁੰਦੀਆਂ ਜੀ। ਇਹਨਾਂ ਕੱਲ ਕਿਸੇ ਪੱਤਰਕਾਰ ਨੂੰ ਨਹੀਂ, ਕਿਸੇ ਬੰਦੇ ਨੂੰ ਇਹਨਾਂ ਕੱਲ ਬਖਸ਼ਿਆ ਨਹੀਂ ਜੀ। ਭਾਵੇਂ ਕੋਈ ਪੱਤਰਕਾਰ ਆ, ਭਾਵੇਂ ਕੋਈ ਦੂਜਾ ਕੋਈ ਦੂਜਾ, ਕਿਸੇ ਨੂੰ ਇਹਨਾਂ ਹਰੇਕ ਬੰਦੇ ਨੂੰ ਗੋਲੇ ਸੁੱਟੇ ਆ ਜੀ। ਫੁੱਲ ਇਹਨਾਂ ਆਪਣਾ ਇਹਨਾਂ ਪੂਰਾ ਅਤਿਆਚਾਰ ਕੀਤਾ ਜੀ, ਇਹਨਾਂ ਕੱਲ ਕਿਸੇ ਨੂੰ ਨਹੀਂ ਬਖਸ਼ਿਆ।
ਤਸਵੀਰ ਦੇਖ ਸਕਦੇ ਹੋ ਤਾਂ ਕੱਲ ਇਸ ਜਗ੍ਹਾ ਤੇ ਸਾਹਮਣੇ ਅਸੀਂ ਗੱਲ ਕਰੀਏ ਬਾਰਡਰ ਹੈ, ਤਾਂ ਇੱਥੇ ਅਸੀਂ ਕਹਿ ਦਈਏ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਆ ਕੇ ਨੌਜਵਾਨਾਂ ਤੇ ਹਮਲਾ ਤਾਂ ਕੀਤਾ ਗਿਆ ਸੀ ਤੇ ਇਸ ਜਗ੍ਹਾ ਦੀ ਗੱਲ ਕਰੀਏ ਤੇ ਇੱਥੇ ਪਾਣੀ ਤੱਕ ਛੱਡ ਦਿੱਤਾ ਗਿਆ ਸੀ, ਜਿਹਦੇ ਕਾਰਨ ਫਸਲਾਂ ਤੱਕ ਜਿਹੜੀਆਂ ਖਰਾਬ ਹੋ ਗਈਆਂ। ਹੋਰ ਵੀ ਅਹਿਮ ਸਟੋਰੀਆਂ ਤੇ ਹੋਰ ਵੀ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਉਂਦੇ ਰਹਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਮਿੰਦਰ ਸਿੰਘ, ਧੰਨਵਾਦ।